ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਦਇਆ ਸਿੰਧ ਕਿਰਪਾ ਨਿਧ ਗੁਰਤਾ ਗੱਦੀ ਤੇ ਵਿਰਾਜਮਾਨ ਸਤਿਗੁਰੂ ਧੰਨ ਧੰਨ ਆਦਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਸਰਵਤਰ ਮਾਈ ਭਾਈ ਬਹੁਤ ਵੱਡਿਆਂ ਭਾਗਾਂ ਵਾਲੇ ਹੋ, ਜੋ ਜਗਤ ਗੁਰੂ ਕਲਯੁਗ ਪ੍ਰਮਾਣ ਸਤਿਗੁਰੂ ਨਿਰੰਕਾਰ ਸਰੂਪ ਧੰਨ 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 ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀਆਂ ਦਾ ਪਾਵਨ ਪਵਿੱਤਰ ਪ੍ਰਕਾਸ਼ ਪੁਰਬ ਮਨਾਉਂਦਿਆਂ ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁਰਮਤਿ ਸਮਾਗਮਾਂ ਵਿੱਚ ਜੁੜ ਬੈਠੇ ਹੋ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੀ ਇਲਾਹੀ ਬਾਣੀ ਦੇ ਪ੍ਰਵਾਹ ਚੱਲ ਰਹੇ ਹਨ। ਸਤਿਗੁਰੂ ਜੀਆਂ ਦੀ ਗੋਦ ਵਿੱਚ ਸਜੇ ਹੋਏ ਦੀਵਾਨਾਂ ਵਿੱਚ ਬਹੁਤ ਹੀ ਪਿਆਰ ਨਾਲ ਗਿਆਨੀ ਮਿਲਖਾ ਸਿੰਘ ਜੀ ਮੌਜੀ ਤਿਨਾਂ ਦੇ ਸਮੁੱਚੇ ਜਥੇ ਪਾਸੋਂ ਢਾਡੀ ਵਾਰਾਂ ਔਰ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦਾ ਇਤਿਹਾਸ, ਸਿਧਾਂਤ, ਫਲਸਫਾ ਸਰਵਣ ਕੀਤਾ ਹੈ। ਆਓ ਕੁਝ ਕੁ ਮਿੰਟਾਂ ਵਾਸਤੇ ਆਪੋ ਆਪਣੀ ਸੁਰਤੀ ਬਿਰਤੀ ਇਕਾਗਰ ਕਰੋ, ਗੁਰਮਤਿ ਵਿਚਾਰਾਂ ਨਾਲ ਸਾਂਝ ਬਣਾਈਏ। ਆਪਾਂ ਇੱਥੇ ਕਿਉਂ ਜੁੜ ਬੈਠੇ ਹਾਂ? ਸਤਿਗੁਰੂ ਜੀ ਦੇ ਚਰਨਾਂ ਵਿੱਚ ਜੁੜ ਬੈਠਣ ਦਾ ਸੁਭਾਗ ਪ੍ਰਾਪਤ ਹੋਇਆ। ਸਭ ਤੋਂ ਪਹਿਲਾਂ ਮਕਸਦ ਪਤਾ ਹੋਣਾ ਚਾਹੀਦਾ ਹੈ। ਜਿਸ ਕੰਮ ਦਾ ਮਕਸਦ ਨਾ ਪਤਾ ਹੋਵੇ, ਉਹਦੇ ਵਿੱਚ ਲਾਭ ਨਹੀਂ ਹੁੰਦਾ। ਰਸਤੇ ਉੱਤੇ ਕੋਈ ਤੁਰ ਰਿਹਾ ਹੈ, ਜੇ ਉਹਨੂੰ ਮੰਜ਼ਿਲ ਦਾ ਨਹੀਂ ਪਤਾ ਉਹਨੇ ਜਾਣਾ ਕਿੱਥੇ ਹੈ, ਤਾਂ ਉਹਦਾ ਸੈਂਕੜੇ ਮੀਲ ਕੀਤੀ ਹੋਈ ਡਰਾਈਵ ਜਿਹੜੀ ਹੈ ਉਹ ਵਿਅਰਥ ਜਾਂਦੀ ਹੈ। ਤਾਂ ਜੋ ਵੀ ਕੋਈ ਰਸਤੇ ਉੱਤੇ ਜਾ ਰਿਹਾ ਹੈ, ਉਹਨੂੰ ਪਤਾ ਹੁੰਦਾ ਮੈਂ ਕਿੱਥੇ ਜਾਣਾ ਹੈ। ਪਹਿਲਾਂ ਉਹਨੂੰ ਮੰਜ਼ਿਲ ਦਾ ਪਤਾ ਹੋਣਾ ਚਾਹੀਦਾ, ਫਿਰ ਉਹਦਾ ਸਫ਼ਰ ਕੀਤਾ ਸਫਲ ਹੁੰਦਾ ਹੈ। ਜੇ ਕੋਈ ਬਿਨਾਂ ਮੰਜ਼ਿਲ ਤੋਂ ਤੁਰ ਰਿਹਾ ਹੈ ਤਾਂ ਉਹਨੂੰ ਸੰਸਾਰੀ ਤੌਰ ਤੇ ਲੋਕੀ ਪਾਗਲ ਕਹਿਣਗੇ ਵੀ ਇਹਨੂੰ ਪਤਾ ਹੀ ਨਹੀਂ ਇਹਨੇ ਕਿੱਥੇ ਜਾਣਾ, ਉਂਝ ਹੀ ਕਦੇ ਇੱਧਰ ਚਲੇ ਜਾਂਦਾ, ਕਦੇ ਇੱਧਰ ਚਲੇ ਜਾਂਦਾ। ਵਿਦਿਆਰਥੀ ਦਾ ਸਕੂਲ ਵਿੱਚ ਜਾਣਾ, ਪੜ੍ਹਾਈ ਕਰਨਾ ਉਹਦਾ ਮਕਸਦ ਹੈ। ਜਦੋਂ ਉਹਨੂੰ ਮਕਸਦ ਦਾ ਪਤਾ ਹੈ, ਫਿਰ ਉਹ ਸਫਲ ਹੋ ਕੇ ਨਿਕਲਦਾ ਹੈ।
ਕਿਸਾਨ ਦਾ ਖੇਤ ਵਿੱਚ ਜਾਣਾ, ਫਸਲ ਬੀਜਣੀ, ਸੰਭਾਲ ਕਰਨੀ, ਉਹਦਾ ਮਕਸਦ ਹੈ। ਜੇ ਉਂਝ ਹੀ ਘੁੰਮ ਕੇ ਆ ਜਾਏ, ਖੇਤ ਵਿੱਚੋਂ ਫਸਲ ਥੋੜ੍ਹੀ ਮਿਲੇਗੀ, ਉਹ ਤਾਂ ਬੀਜਿਆਂ ਮਿਲਣੀ ਹੈ। ਇਸੇ ਤਰ੍ਹਾਂ ਸਤਸੰਗਤ ਵਿੱਚ ਆਉਣ ਦਾ ਕੋਈ ਮਕਸਦ ਹੈ। ਇੱਥੇ ਇਹ ਨਹੀਂ ਵੀ ਉਂਝ ਹੀ ਆਪਾਂ ਆਏ, ਲੰਗਰ ਚੱਲ ਰਿਹਾ ਸੀ, ਸਮਾਗਮ ਚੱਲਿਆ ਜੀ, ਬੈਠੇ ਘੜੀ, ਢਾਡੀ ਜਥੇ ਲੱਗੇ, ਕੀਰਤਨ ਲੱਗਿਆ, katha ਹੋਈ, ਚਲੇ ਗਏ। ਮਕਸਦ, ਪਰਪਸ ਸਮਝ ਆਉਣਾ ਚਾਹੀਦਾ। ਜਦੋਂ ਸੰਗਤ ਵਿੱਚ ਆਉਣ ਦਾ ਮਕਸਦ ਸਮਝ ਆਏਗਾ, ਸੰਗਤ ਵਿੱਚੋਂ ਮਾਨਸ ਜਨਮ ਦਾ ਮਕਸਦ ਸਮਝ ਲੱਗੇਗਾ ਕਿ ਜਨਮ ਕਿਉਂ ਮਿਲਿਆ। ਔਰ ਸਾਧ ਸੰਗਤ, ਸਭ ਤੋਂ ਪਹਿਲਾਂ ਸੰਗਤ ਵਿੱਚ ਆ ਕੇ ਕੀ ਕਰਨਾ ਹੈ, ਇਹ ਮਕਸਦ ਪਤਾ ਹੋਵੇ, ਫਿਰ ਸੰਗਤ ਵਿੱਚੋਂ ਪਤਾ ਲੱਗੇਗਾ ਧਰਤੀ ਤੇ ਜਨਮ ਲੈ ਕੇ ਕੀ ਕਰਨਾ ਹੈ। ਇਹ ਦੋਵਾਂ ਚੀਜ਼ਾਂ ਦੀ ਆਪਾਂ ਵਿਚਾਰ ਕਰਾਂਗੇ। ਇੱਕ ਵਾਰ ਸਾਰੀ ਸੰਗਤ ਹਾਜ਼ਰੀ ਲਵਾਓ, ਅਸੀਸ ਬਖਸ਼ੋ, ਰਸਨਾ ਪਵਿੱਤਰ ਕਰੋ, ਦੋਵੇਂ ਹੱਥ ਜੋੜ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਸੀਸ ਝੁਕਾ ਕੇ ਗੱਜ ਕੇ ਆਖੋ ਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਔਰ waheguru ਕਹਿੰਦਿਆਂ ਸਵਾਸਾਂ ਦਾ ਭਲਾ। ਫਿਰ ਆਖੋ ਸਤਨਾਮ ਸ੍ਰੀ। ਜਿਹੜੇ ਸਵਾਸ ਨਾਲ ਆਪਾਂ waheguru ਕਹਿੰਦੇ ਉਹ ਸਫਲ ਹੋ ਜਾਂਦਾ। ਜਿਸ ਮੁਖ ਤੋਂ waheguru ਉਚਾਰਨ ਹੁੰਦਾ, ਉਹ ਮੁਖ ਉਜਲਾ ਹੁੰਦਾ, ਰੱਬ ਦੀ ਦਰਗਾਹ ਵਿੱਚ ਸੋਹਣਾ ਹੁੰਦਾ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਉਹ ਰੱਬ ਦੀ ਦਰਗਾਹ ਵਿੱਚ ਵੀ ਮੁਖ ਸੋਹਣੇ ਹੋ ਜਾਂਦੇ ਔਰ ਸਾਧ ਸੰਗਤ ਤੋਂ ਸੰਸਾਰ ਵਿੱਚ ਵੀ ਸੋਭਾ ਪਾਉਂਦੇ। ਸਤਿਗੁਰਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਸੰਗਤ ਵਿੱਚ ਆਉਣ ਦਾ ਮਕਸਦ ਦੱਸਿਆ। ਭਾਈ ਸਤ ਸੰਗਤ ਕੀ ਹੈ? ਇਹ ਨਹੀਂ ਕਿ ਬਹੁਤ ਲੋਕਾਂ ਦੇ ਇਕੱਠ ਨੂੰ ਸੰਗਤ ਕਹਿੰਦੇ ਨੇ। ਇੱਕ ਸਿੱਖ ਦੋਏ ਸਾਧ ਸੰਗ, ਦੋ ਜਣੇ ਬੈਠੇ ਹੋਣ ਤਾਂ ਸਾਧ ਸੰਗਤ ਹੈ, ਬਸ਼ਰਤ ਦੋਵਾਂ ਵਿੱਚ ਗੱਲ ਗੁਰੂ ਦੀ ਚੱਲ ਰਹੀ ਹੋਵੇ। ਜਦੋਂ ਦੋ ਸਿੱਖਾਂ ਦੇ ਵਿਚਕਾਰ ਗੁਰੂ ਦੀ ਗੱਲ ਚੱਲ ਰਹੀ ਨਾ, ਸਤ ਸੰਗਤ ਹੋ ਰਿਹਾ। ਇੱਕ ਸਿੱਖ ਦੋਏ ਸਾਧ ਸੰਗ ਪੰਜੀ ਪਰਮੇਸ਼ਰ। ਜੇ ਪੰਜ ਜਣੇ ਬਹਿ ਜਾਣ ਫਿਰ ਤਾਂ ਪਰਮੇਸ਼ਰ ਹਾਜ਼ਰ ਹੈ ਵਿੱਚ। ਇੱਕ ਸਿੱਖ ਦੋਏ ਸਾਧ ਸੰਗ ਪੰਜੀ ਪਰਮੇਸ਼ਰ। ਮਹਾਰਾਜ ਸਤ ਸੰਗਤ ਵਿੱਚ ਕੀ ਕਰਨਾ ਹੈ? ਕਹਿੰਦੇ ਸਤ ਸੰਗਤ ਕੈਸੀ ਜਾਣੀਐ, ਜਿੱਥੇ ਏਕੋ ਨਾਮ ਵਖਾਣੀਐ। ਭਾਈ ਜਿੱਥੇ ਇੱਕ ਨਾਮ ਦੀ ਵਿਆਖਿਆ ਹੋ ਰਹੀ ਹੋਵੇ, ਜਿੱਥੇ ਇੱਕ ਨਾਮ ਦੀ ਗੱਲ ਹੋ ਰਹੀ ਹੋਵੇ।
ਔਰ ਸਤਸੰਗਤ ਵਿੱਚ ਬਹਿ ਕੇ ਕਰਨਾ ਕੀ ਹੈ? ਹਜ਼ੂਰ ਕਹਿੰਦੇ ਇੱਕੋ ਹੀ ਚੀਜ਼, ਇੱਕ ਨਾਮ ਨੂੰ ਜਪਣਾ ਹੈ, ਭਾਵੇਂ ਉਹ ਕੀਰਤਨ ਰਾਹੀਂ, katha ਰਾਹੀਂ, ਵਖਿਆਨ ਰਾਹੀਂ, ਬਾਣੀ ਰਾਹੀਂ, ਇੱਕ ਨਾਮ। ਜਦੋਂ ਇੱਕ ਤੇ ਸੁਰਤ ਇਕਾਗਰ ਹੋਣ ਲੱਗ ਜਾਏ, ਸਤਸੰਗਤ ਹੈ। ਹਰ ਰੋਜ਼ ਮਹਾਰਾਜ ਬਚਨ ਕਹਿੰਦੇ ਨੇ, ਤੁਹਾਨੂੰ ਯਾਦ ਹੈ। ਆਸਾ ਮਹੱਲਾ ਪੰਜਵਾਂ ਪੜਿਓ। ਭਈ ਪ੍ਰਾਪਤ ਮਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਏ ਤੇਰੀ। ਅਵਰ ਕਾਜ ਤੇਰੇ ਕਿਤੈ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ। ਕੇਵਲ ਤੇ ਕੇਵਲ ਸੰਗਤ ਵਿੱਚ ਓਨਲੀ ਇੱਕੋ ਹੀ ਕੰਮ ਹੈ, ਭਜ ਕੇਵਲ ਨਾਮ। ਉਸ waheguru ਜੀ ਦੇ ਨਾਮ ਨਾਲ ਸੁਰਤ ਜੋੜ, ਆਖ ਸਤਨਾਮ ਸ੍ਰੀ waheguru. ਅੱਛਾ, ਇੱਕ ਖੇਚਲ ਕਰੋਗੇ ਥੋੜ੍ਹੀ ਜਿਹੀ? ਵੀਰੋ, ਥੋੜ੍ਹੇ ਥੋੜ੍ਹੇ ਅੱਗੇ ਹੋ ਜਾਓ ਪਲੀਜ਼। ਸਿੰਘ ਸਾਹਿਬ, ਥੋੜ੍ਹਾ ਅੱਗੇ ਹੋ ਜਾਓ। Thank you, thank you ਬੇਟੇ। ਬੇਟੇ, ਪਿੱਛੋਂ ਵੀ ਅੱਗੇ ਆ ਜਾਓ, ਨੇੜੇ ਹੋ ਕੇ ਬਹਿਣ। ਤੁਸੀਂ ਬੇਟੇ ਅੱਗੇ ਹੋ ਜਾਓ। ਜਿਨ੍ਹਾਂ ਨੂੰ ਕੋਈ ਮੈਡੀਕਲੀ ਪ੍ਰੋਬਲਮ ਹੈ ਨਾ ਬੈਠਣ ਵਿੱਚ ਜੀ, ਉਹ ਦੀਵਾਰ ਨਾਲ ਬਹਿ ਸਕਦੇ ਹੋ, ਸਹਾਰਾ ਲੈ ਸਕਦੇ ਹੋ। ਪਰ ਜੇ ਬਿਲਕੁਲ ਤੰਦਰੁਸਤ ਹੋ ਤਾਂ ਫਿਰ ਆਪਾਂ ਪਿੱਛੇ ਨਹੀਂ ਬੈਠਣਾ। ਪਿੱਛੇ ਬੈਠਣ ਦਾ ਮਕਸਦ ਪਤਾ ਕੀ ਹੁੰਦਾ ਹੈ? ਕਿਉਂ ਲੋਕ ਪਿੱਛੇ ਬਹਿੰਦੇ ਨੇ? ਦੋ ਕਾਰਨ ਨੇ। ਜਾਂ ਤੇ ਗੱਲਾਂ ਕਰਾਂਗੇ ਪਿੱਛੇ ਬਹਿ ਕੇ, ਜਾਂ ਫਿਰ ਜਦੋਂ ਮੌਕਾ ਲੱਗਾ ਪਿੱਛੋਂ ਚੁੱਪ ਕਰਕੇ ਨਿਕਲ ਜਾਂਗੇ। ਇਹ ਉਹ ਜਗ੍ਹਾ ਨਹੀਂ ਹੈ ਜਿੱਥੋਂ ਚੋਰੀ ਚੋਰੀ ਨਿਕਲਣਾ ਹੈ। ਇਹ ਉਹ ਜਗ੍ਹਾ ਨਹੀਂ ਹੈ ਜਿੱਥੇ ਗੱਲਾਂ ਕਰਨੀਆਂ ਨੇ। ਕਿਉਂ? ਇੱਥੇ ਬੈਠਿਆਂ ਕਰੋੜਾਂ ਪਾਪ ਦੂਰ ਹੋ ਸਕਦੇ ਨੇ ਜੇ ਕਿਸੇ ਨੂੰ ਸੰਗਤ ਵਿੱਚ ਬਹਿਣਾ ਆ ਜਾਏ। ਉਹ ਜਗ੍ਹਾ ਹੋਰ ਹੈ ਭਾਈ ਜਿੱਥੋਂ ਚੋਰੀ ਚੋਰੀ ਨਿਕਲ ਜਾਣਾ ਚਾਹੀਦਾ। ਉਹ ਜਗ੍ਹਾ ਹੋਰ ਹੈ ਜਿੱਥੇ ਗੱਲਾਂ ਕਰੀਦੀਆਂ ਨੇ। ਇਹ ਉਹ ਜਗ੍ਹਾ ਹੈ ਜਿੱਥੇ ਬੈਠਿਆਂ ਵੀ ਸਮਾਂ ਸਫਲ ਹੈ। ਰਾਤ ਜਾਗਿਆਂ, ਸੰਗਤ ਵਿੱਚ ਬੈਠਿਆਂ ਪਤਾ ਨਹੀਂ ਕਿੰਨੇ ਅਪਰਾਧ ਦੁੱਖ ਖਤਮ ਹੋਣਗੇ। ਇਹਦੀ ਗਵਾਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਕਹੀ, ਹੋਰ ਕੋਈ ਤੀਰਥ ਨਹੀਂ ਹੈ ਜਿੱਥੇ ਪਾਪ ਦੂਰ ਹੁੰਦੇ ਨੇ। ਇੱਕੋ ਹੀ ਤੀਰਥ ਹੈ, ਸਤ ਸੰਗਤ ਵਿੱਚ ਬੈਠਿਆਂ ਸੁਰਤ ਜੁੜ ਜਾਏ, ਪਾਪ ਉਤਰ ਜਾਂਦੇ ਨੇ। ਇਹਨੂੰ ਮਹਾਰਾਜ ਕਹਿੰਦੇ ਕੋਟ ਅਪਰਾਧ ਸਾਧ ਸੰਗ ਮਿਟੈ। ਪੜ੍ਹੋ, ਕੋਟ ਅਪਰਾਧ ਸਾਧ ਸੰਗ, ਸੰਤ ਕਿਰਪਾ ਤੇ ਜਮ ਤੇ ਛੁਟੈ। ਜਾ ਕੈ ਮਸਤਕ ਕਰਮ ਪ੍ਰਭ ਪਾਏ, ਸਾਧ ਸ਼ਰਨ ਨਾਨਕ ਤੇ ਆਏ। ਭਾਈ, ਸਾਧ ਸੰਗਤ ਵਿੱਚ ਆ ਕੇ ਕਰੋੜਾਂ ਅਪਰਾਧ ਮਿਟ ਜਾਂਦੇ।
ਪਰ ਸ਼ਰਤ ਇਹ ਹੈ, ਸੰਗਤ ਵਿੱਚ ਬਹਿ ਕੇ ਜਪਣਾ, ਸਾਧ ਸੰਗਤ ਭਜ ਕੇਵਲ ਨਾਮ, ਕੇਵਲ ਤੇ ਕੇਵਲ waheguru ਜੀ ਦੇ ਨਾਮ ਵਿੱਚ ਸੁਰਤ ਜੋੜ, ਨਾਮ ਉੱਤੇ ਸੁਰਤ ਟਿਕਾ। ਜਿਹੜੀ ਚੀਜ਼ ਉੱਤੇ ਸੁਰਤ ਟਿਕਣ ਲੱਗ ਜਾਏ, ਡੈਫੀਨਿਟ ਉਹ ਸੁਰਤੀ ਦਾ ਅਸਰ ਸਰੀਰ ਉੱਤੇ ਹੁੰਦਾ ਹੈ। ਇਹਨੂੰ ਥੋੜ੍ਹਾ ਜਿਹਾ ਧਿਆਨ ਨਾਲ ਸਮਝੋ। ਸੰਗਤ ਵਿੱਚ ਬੈਠਿਆਂ ਪਾਪ ਕਿਵੇਂ ਸੜ ਸਕਦੇ ਨੇ? ਨਾਮ ਜਪਣ ਨਾਲ ਪਾਪ ਕਿਵੇਂ ਉਤਰ ਜਾਂਦੇ ਨੇ? ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੇ ਬਚਨ ਨੇ, ਕਿਉਂਕਿ ਪਾਤਸ਼ਾਹ ਦਾ ਆਪਾਂ ਪੁਰਬ ਮਨਾ ਰਹੇ, ਆਪਾਂ ਕੋਸ਼ਿਸ਼ ਕਰਾਂਗੇ ਬਾਣੀ ਵਿੱਚ ਰਹੀਏ ਥੋੜ੍ਹਾ ਜਿਹਾ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੇ ਬਚਨ ਨੇ, ਕਹਿੰਦੇ ਭਾਈ ਇਹਨੂੰ ਮਖੌਲ ਨਾ ਸਮਝਿਓ, ਇਹਨੂੰ ਐਵੇਂ ਗੱਲ ਨਾ ਸਮਝਿਓ, ਇਹ ਸੱਚਾਈ ਹੈ ਕਿ ਨਾਮ ਜਪਿਆਂ ਪਾਪ ਸੜ ਜਾਂਦੇ ਨੇ, ਸੰਗਤ ਵਿੱਚ ਬੈਠਿਆਂ ਅਪਰਾਧ ਪਾਪ ਸੜ ਜਾਂਦੇ ਨੇ। ਇਹ ਕੋਈ ਮਖੌਲ ਨਹੀਂ ਹੈ, ਇਹ ਹਕੀਕਤ ਹੈ। ਪਾਤਸ਼ਾਹ ਨੇ ਫੋਰ ਐਗਜ਼ਾਮਪਲ ਨਾਲ ਗੱਲ ਕਹੀ, ਲੱਖਾਂ ਲੱਕੜਾਂ ਇਕੱਠੀਆਂ ਕਰ ਲਓ, ਇੱਕੋ ਹੀ ਤੀਲੀ ਲਾ ਦਿਓ, ਅੱਗ ਬਲਣ ਦੀ ਦੇਰ ਹੈ, ਤੀਲਾਂ ਦੁਬਾਰਾ ਨਹੀਂ ਬਾਲਣੀਆਂ ਪੈਂਦੀਆਂ। ਸੱਜਣੋ, ਇੱਕ ਤੀਲੀ ਲਾਇਆਂ ਲੱਖਾਂ ਲੱਕੜਾਂ ਸੜ ਕੇ ਸੁਆਹ ਹੋ ਸਕਦੀਆਂ ਨੇ। ਸੁਰਤੀ ਕਰਕੇ ਕਰ waheguru ਕਹਿ ਕਰੋੜਾਂ ਪਾਪ ਸੜ ਸਕਦੇ ਨੇ। ਲੋਕਾ, ਹੇ ਦੁਨੀਆ ਦੇ ਲੋਕੋ, ਮਤ ਕੋ ਫੱਕੜ ਪਾਏ, ਇਹਨੂੰ ਮਖੌਲ ਨਾ ਸਮਝੋ। ਲੱਖ ਮੜਿਆਂ ਕਰੇ ਇਕੱਠੇ ਕਰਤੀ ਲੈ ਪਾਏ। ਕਹਿੰਦੇ ਇੱਕੋ ਤੀਲੀ ਲਾਇਆਂ ਲੱਕੜਾਂ ਸੜ ਜਾਂਦੀਆਂ ਨੇ, waheguru ਕਿਆਂ ਪਾਪ ਸੜ ਜਾਂਦੇ ਨੇ। ਤੈਨੂੰ ਸੰਗਤ ਵਿੱਚ ਬਹਿ ਕੇ ਕਹਿਣਾ ਆਉਣਾ ਚਾਹੀਦਾ। ਇੱਕ ਵਾਰ ਆਖੋ waheguru waheguru. ਕੋਟ ਅਪਰਾਧ ਸਾਧ ਸੰਗ ਮਿਟੈ। ਇੱਕ ਨੁਕਤਾ ਹੋਰ ਸਮਝਿਓ। ਹਜ਼ੂਰ ਨੇ ਕਿਹਾ ਹੋਰ ਕੋਈ ਤਰੀਕਾ ਨਹੀਂ ਕਿ ਪਾਪ ਉਤਰ ਜਾਣ, ਕਿਸੇ ਤੀਰਥ ਉੱਤੇ ਜਾ ਕੇ ਪਾਪ ਨਹੀਂ ਉਤਰ ਸਕਦੇ। ਪਾਤਸ਼ਾਹ ਨੇ ਇਸ ਲਈ ਕਿਹਾ, ਇਹਨੂੰ ਵਿਚਲਾ ਨੁਕਤਾ ਸਮਝਿਓ, ਨਿੰਦਿਆ ਨਹੀਂ ਹੈ। ਸ਼੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦਾ ਜਦੋਂ ਪ੍ਰਕਾਸ਼ ਹੁੰਦਾ ਹੈ ਨਾ, ਅੱਜ ਤੋਂ 550 ਸਾਲ ਪਹਿਲਾਂ, ਤੁਸੀਂ ਹੁਣ ਬਰੀਕੀ ਵਿੱਚ ਵਿਆਖਿਆ ਜਾਓਗੇ ਤੁਹਾਨੂੰ ਐਂ ਲੱਗਣਾ ਵੀ 550 ਸਾਲ ਤੋਂ ਬਾਅਦ ਫਿਰ ਉੱਦਾਂ ਦੇ ਹਾਲਾਤ ਨੇ। ਉਸ ਵਕਤ ਤਿੰਨ ਧਰਮ ਦੇ ਆਗੂ ਨੇ, ਤਿੰਨੇ ਕੁਰਾਹੇ ਪਏ ਹੋਏ ਨੇ, ਜਿਹਦਾ ਜ਼ਿਕਰ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਆਪ ਕੀਤਾ। ਪਹਿਲੀ ਗੱਲ, ਕਾਦੀ ਕੂੜ ਬੋਲ ਮਲ ਖਾਏ। ਕਾਜੀ ਨੇ ਧਰਮ ਸਮਝਾਉਣਾ ਸੀ, ਉਹ ਰਿਸ਼ਵਤੀ ਹੋ ਗਿਆ, ਲਾਲਚੀ ਹੋ ਗਿਆ। ਰਾਜੇ ਪਾਪ ਕਰਦੇ ਨੇ, ਕਾਜੀ ਕਹਿੰਦੇ ਨੇ ਵਾਹ ਜੀ ਤੁਸੀਂ ਤਾਂ ਕੰਮ ਹੀ ਧਰਮ ਦਾ ਕਰ ਰਹੇ ਹੋ। ਰਾਜੇ ਪਾਪ ਕਰਕੇ ਵੀ ਪਾਪ ਤੋਂ ਰਹਿਤ ਕਿਉਂ ਮਹਿਸੂਸ ਕਰ ਰਹੇ ਨੇ? ਕਿਉਂਕਿ ਧਾਰਮਿਕ ਆਗੂ ਕਹਿ ਰਿਹਾ ਤੁਸੀਂ ਪਾਪ ਨਹੀਂ ਕਰ ਰਹੇ, ਇਹ ਤਾਂ ਤੁਸੀਂ ਵਧੀਆ ਜੀ ਸਜ਼ਾ ਦਿੱਤੀ ਨਾ ਲੋਕਾਂ ਨੂੰ, ਬਣਦਾ ਹੀ ਇਹ ਸੀ।
ਔਰ ਰਾਜੇ ਲੋਕ ਵੀ ਫਿਰ ਇਸ ਤਰ੍ਹਾਂ ਹੋ ਗਏ ਕਿ ਉਲਟੀ ਬਾੜ ਖੇਤ ਕੋ ਖਾਈ, ਰਾਜੇ ਪਾਪ ਕਮਾਵਦੇ ਉਲਟੀ ਬਾੜ ਖੇਤ ਕੋ ਖਾਈ। ਕਾਜੀ ਹੋਏ ਰਿਸ਼ਵਤੀ ਵੱਢੀ ਲੈ ਕੇ ਹੱਕ ਗਵਾਈ। ਪਾਤਸ਼ਾਹ ਨੇ ਕਿਹਾ ਕਾਦੀ ਕੂੜ ਬੋਲ ਮਲ ਖਾਏ। ਦੂਜਾ ਥੰਮ ਸੀ ਬ੍ਰਾਹਮਣ ਦਾ, ਬ੍ਰਾਹਮਣ ਨਹਾਵੇ ਜੀਆਂ ਘਾਏ। ਉਹ ਲੋਕਾਂ ਨੂੰ ਕਹਿੰਦਾ ਜੀ ਘਾਤ ਕਰੋ, ਪਾਪ ਕਰੋ, ਪਰ ਆਓ ਗੰਗਾ ਤੇ ਨਹਾਓ, ਮੈਂ ਪੜ੍ਹਾਂਗਾ ਮੰਤਰ, ਮੈਨੂੰ ਦਿਓ ਦਾਨ, ਤੁਹਾਡੀ ਕਰਾਵਾਂਗਾ ਗਤੀ ਤੇ ਤੁਹਾਡੇ ਸਾਰੇ ਪਾਪ ਖਤਮ। ਲੋਕੀ ਸਾਲ ਬਾਅਦ ਜਾਂਦੇ ਸਨ, ਯੱਗ ਕਰਾਉਂਦੇ ਸਨ, ਦਾਨ ਪੁੰਨ ਕਰਦੇ ਸੀ ਤੇ ਸਾਰੇ ਪਾਪ ਉਤਰ ਗਏ। ਫਿਰ ਆ ਕੇ ਪਾਪ ਸ਼ੁਰੂ ਹੋ ਜਾਂਦੇ ਸੀ। ਸਾਰਾ ਸਾਲ ਲੋਕਾਂ ਦਾ ਹੱਕ ਮਾਰਨਾ, ਸਾਲ ਬਾਅਦ ਯੱਗ ਕਰਕੇ ਕਹਿਣਾ ਪਾਪ ਉਤਰ ਗਏ। ਇਹੀਓ ਗੱਲ ਤੇ ਭਾਗੋ ਮਲਕ ਕਰ ਰਿਹਾ ਸੀ, ਜਿਹੜੀ ਗੱਲ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿ ਪੂਰਾ ਸਾਲ ਲੋਕਾਂ ਦੀ ਰੱਤ ਨਿਚੋੜਦਾ, ਸਾਲ ਬਾਅਦ 3 ਦਿਨ ਲੰਗਰ ਲਾ ਕੇ ਕਹਿੰਦਾ ਜੱਗ ਕਰਕੇ ਮੇਰੇ ਪਾਪ ਉਤਰ ਗਏ। ਜੇ ਕਿਸੇ ਕੱਪੜੇ ਨੂੰ ਲਹੂ ਲੱਗ ਜਾਏ, ਉਹ ਕੱਪੜਾ ਮਲੀਨ ਹੋ ਜਾਂਦਾ ਹੈ। ਲੋਕਾਂ ਦਾ ਲਹੂ ਪੀਣ ਵਾਲਿਆ ਤੂੰ ਕਿਵੇਂ ਪਵਿੱਤਰ ਹੋ ਸਕਦਾ? ਜੇ ਰਤ ਲੱਗੇ ਕੱਪੜੇ ਜਾਮੈ ਹੋਏ ਪਲੀਤ, ਜੋ ਰਤ ਪੀਵੇ ਮਾਨਸ ਤਿਨ ਕਿਉ ਨਿਰਮਲ ਚੀਤ। ਜੇ ਰਤ ਲੱਗੇ ਕੱਪੜੇ ਜਾਮਾ ਹੋਏ ਪਲੀਤ, ਤੂੰ ਕਿਵੇਂ ਨਿਰਮਲ ਹੋ ਸਕਦਾ? ਉਨਕਾ ਮਹਾਰਾਜ ਮੇਰੇ ਖਾਣੇ ਵਿੱਚ ਦੋਸ਼ ਕੀ ਹੈ, ਮੇਰੇ ਜੱਗ ਵਿੱਚ ਕੀ ਦੋਸ਼ ਹੈ? ਪਾਤਸ਼ਾਹ ਨੇ ਇੱਕੋ ਹੀ ਦੋਸ਼ ਹੈ, ਪਤਾ ਕੀ? ਹੱਕ ਪਰਾਇਆ ਨਾਨਕਾ ਉਸ ਸੂਰ ਉਸ ਗਾਏ। ਜਿਨ੍ਹਾਂ ਨੂੰ ਬਾਣੀ ਯਾਦ ਹੋਵੇ ਨਾਲ ਪੜ੍ਹਿਆ ਕਰੋ। ਹੱਕ ਪਰਾਇਆ ਨਾਨਕਾ ਉਸ ਸੂਰ ਉਸ ਗਾਏ, ਗੁਰ ਪੀਰ ਹਮ ਤਾਂ ਭਰੇ ਜਾ ਮੁਰਦਾਰ ਨਾ ਖਾਏ। ਗੁਰੂ ਤੇ ਪੀਰ ਤਾਂ ਹਾਮੀ ਭਰਦੇ ਨੇ ਦਰਗਾਹ 'ਚ, ਜੇ ਕੋਈ ਮੁਰਦਾਰ ਨਾ ਖਾਵੇ, ਕਿਸੇ ਦਾ ਹੱਕ ਨਾ ਖਾਵੇ। ਤੂੰ ਤੇ ਹੱਕ ਖਾਂਦਾ, ਲੋਕਾਂ ਦੀ ਰੱਤ ਨਿਚੋੜ ਲੈਂਦਾ ਤੇ ਸਾਲ ਬਾਅਦ ਕਹਿੰਦਾ ਮੈਂ ਯੱਗ ਕਰਦਾ। ਬ੍ਰਾਹਮਣ ਨਾਵੇ ਜੀਆਂ ਘਾਏ, ਪਾਪ ਕਰੇ ਪੰਚਾਂ ਕੇ ਵਸਰੇ, ਤੀਰਥ ਨਹਾਏ ਕਹੇ ਸਭ ਉਤਰੇ। ਸਾਲ ਬਾਅਦ ਕਹਿੰਦੇ ਉਤਰ ਗਏ ਪਾਪ। ਹਜ਼ੂਰ ਨੇ ਕਿਹਾ ਨਹੀਂ, ਕਿਸੇ ਤੀਰਥ ਉੱਤੇ ਪਾਪ ਨਹੀਂ ਉਤਰਨਗੇ, ਉਨੀ ਦੇਰ ਨਹੀਂ ਉਤਰਨਗੇ ਜਿੰਨੀ ਦੇਰ ਤੁਹਾਡਾ ਦਿਲ ਕਪਟੀ ਹੈ। ਉਨੀ ਦੇਰ ਨਹੀਂ ਉਤਰਨਗੇ ਜਿੰਨੀ ਦੇਰ ਦਿਲ ਦੀ ਮੈਲ ਨਹੀਂ ਉਤਰ ਰਹੀ। ਉਨੀ ਦੇਰ ਪਾਪ ਨਹੀਂ ਉਤਰਨਗੇ ਜਿੰਨੀ ਦੇਰ ਮੱਤ ਤੋਂ ਮੈਲ ਪਾਪ ਨਹੀਂ ਉਤਰ ਰਹੇ। ਉਹਨਾਂ ਸਵਾਲ ਕੀਤੇ, ਮਹਾਰਾਜ ਮੱਤ ਉੱਤੋਂ ਕਿਵੇਂ ਪਾਪ ਉਤਰਦੇ ਨੇ? ਹਜ਼ੂਰ ਨੇ ਕਿਹਾ ਨਹਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ। ਤੀਰਥ ਮਾੜਾ ਨਹੀਂ ਹੈ, ਪਰ ਤੂੰ ਮਨੋਂ ਖੋਟਾ ਬਈ, ਤੇਰੇ ਪਾਪ ਕਿਵੇਂ ਉਤਰ ਜਾਣਗੇ? ਪੜੋ ਨਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇੱਕ ਬਾਲਤੀ ਨਹਾਤਿਆਂ ਦੋਏ ਬਾ ਚੜੀਅਸ ਹੋਰ। ਤੀਰਥ ਤੇ ਜਾ ਕੇ ਤੂੰ ਫਿਰ ਪਾਪ ਕਰ ਲੈਂਦਾ, ਇੱਕ ਉਤਰਦਾ ਨਹੀਂ ਦੋ ਹੋਰ ਚੜਾ ਕੇ ਲੈ ਆਉਂਦਾ।
ਮਹਾਰਾਜ ਫਿਰ ਦੱਸੋ ਪਾਪ ਕਿਵੇਂ ਉਤਰਦੇ? ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਹੁਣ ਉਹਨਾਂ ਧਾਰਮਿਕ ਲੋਕਾਂ ਨੂੰ ਸਮਝਾਉਂਦੇ, ਆਓ ਮੈਂ ਤੁਹਾਨੂੰ ਦੱਸਾਂ ਪਾਪ ਕਿਵੇਂ ਉਤਰਦੇ ਨੇ, ਆਓ ਮੈਂ ਦੱਸਾਂ ਪਾਪ ਮੁਕਤ ਕਿਵੇਂ ਹੋਈਦਾ। ਔਰ ਸਾਧ ਸੰਗਤ, ਜਿਹੜੀ ਗੱਲ ਮੇਰੇ ਗੁਰੂ ਨਾਨਕ ਸਾਹਿਬ ਮਹਾਰਾਜ ਸਮਝਾਉਂਦੇ ਨੇ, ਕਮਾਲ ਦੀ ਗੱਲ ਹੈ, ਵਾਹ ਐਗਜ਼ਾਮਪਲ ਸਮਝਾਉਂਦੇ ਨੇ, ਕਿਉਂਕਿ ਪੜ੍ਹਿਆ ਲਿਖਿਆ ਜ਼ਮਾਨਾ ਹੈ, ਕਲਯੁਗ ਕੋਈ ਛੋਟਾ ਉਹ ਵਕਤ ਨਹੀਂ ਸੀ। ਕਲਯੁਗ ਦਾ ਉਹ ਵਕਤ ਹੈ ਜਿੱਥੇ 4 ਵੇਦ, 4 ਕਤੇਬ, 6 ਸ਼ਸਤਰ, 27 ਸਿਮਰਤੀਆਂ, 18 ਪੁਰਾਣ, 52 ਉਪਨਿਸ਼ਦਾਂ, ਇੰਨਾ ਕੁਝ ਗ੍ਰੰਥ ਧਾਰਮਿਕ ਲਿਟਰੇਚਰ ਪਿਆ। ਔਰ ਸਾਧ ਸੰਗਤ, ਇੰਨੇ ਧਰਮਾਂ ਦੇ ਵਿਕਸਿਤ ਹੋਣ ਤੋਂ ਬਾਅਦ ਅੱਜ ਹਜ਼ੂਰ ਉਹਨਾਂ ਨੂੰ ਧਾਰਮਿਕ ਆਗੂਆਂ ਨੂੰ ਸਮਝਾਉਂਦਾ। ਗੁਰੂ ਨਾਨਕ ਸਾਹਿਬ ਜੀ ਦੀਆਂ ਜਿੰਨੀਆਂ ਉਦਾਸੀਆਂ ਨੇ ਧਾਰਮਿਕ ਸਥਾਨਾਂ ਵੱਲ, ਧਾਰਮਿਕ ਲੋਕਾਂ ਨੂੰ ਸਮਝਾਉਣ ਲਈ। ਕਿਉਂ? ਚਿੱਟੇ ਰੰਗ ਦੀ ਧੁੰਦ ਕਾਲੇ ਰੰਗ ਦੇ ਹਨੇਰੇ ਨਾਲੋਂ ਖਤਰਨਾਕ ਹੈ। ਅੰਧਕਾਰ ਹਨੇਰੇ ਵਿੱਚ ਦੀਵਾ ਬਾਲ ਦਿਓ, ਚਾਨਣ ਹੋ ਜਾਂਦਾ, ਲਾਈਟ ਜਗਾ ਦਿਓ, ਹਨੇਰਾ ਦੂਰ ਹੋ ਜਾਂਦਾ। ਚਿੱਟੇ ਰੰਗ ਦੀ ਧੁੰਦ ਲਾਈਟਾਂ ਵਿੱਚ ਵੀ ਦੂਰ ਨਹੀਂ ਹੁੰਦੀ। ਔਰ ਧਾਰਮਿਕ ਆਗੂ ਧਾਰਮਿਕ ਲਿਬਾਸ ਵਿੱਚ ਚਿੱਟੇ ਰੰਗ ਦੀ ਧੁੰਦ ਸੀ। ਜਿਹੜੇ ਕਰਮ ਧਾਰਮਿਕ ਕਰ ਰਹੇ ਨੇ, ਵਿੱਚ ਧਰਮ ਨਹੀਂ ਹੈ। ਹੁਣ ਉਹਨਾਂ ਨੂੰ ਸਮਝਾਉਣ ਲਈ ਐਗਜ਼ਾਮਪਲ ਚਾਹੀਦੀ ਹੈ ਨਾ, ਐਵੇਂ ਥੋੜੀ ਸਮਝਣਗੇ, ਕਹਿ ਦਿੱਤਾ ਤੇ ਮੰਨ ਗਏ, ਨਹੀਂ। ਉਹਨਾਂ ਕਹਾ ਮਹਾਰਾਜ ਫਿਰ ਤੁਹਾਡੇ ਹਿਸਾਬ ਨਾਲ ਪਾਪ ਕਿਵੇਂ ਉਤਰਦੇ ਨੇ? ਪਾਤਸ਼ਾਹ ਨੇ ਵਾਹ ਐਗਜ਼ਾਮਪਲ ਗੱਲ ਕੀਤੀ। ਪੌੜੀ ਤੁਹਾਨੂੰ ਯਾਦ ਹੈ, ਜਿਨ੍ਹਾਂ ਨੂੰ ਯਾਦ ਹੋਵੇ ਨਾਲ ਪੜ੍ਹਿਓ। ਸਾਹਿਬ ਨੇ ਕਿਹਾ ਹੱਥ ਮੈਲੇ ਹੋ ਜਾਣ, ਤੁਸੀਂ ਪਾਣੀ ਨਾਲ ਧੋ ਲੈਂਦੇ ਹੋ। ਤਨ ਮੈਲਾ ਹੋ ਜਾਏ, ਪਾਣੀ ਸਾਬਣ ਨਾਲ ਧੋ ਕੇ ਸਵਸਥ ਹੋ ਜਾਂਦਾ ਹੈ। ਕੱਪੜਾ ਮੈਲਾ ਹੋ ਜਾਏ, ਪਾਣੀ ਤੇ ਸਾਬਣ ਨਾਲ ਧੋ ਕੇ ਫਿਰ ਪਹਿਨਣ ਯੋਗ ਹੋ ਜਾਂਦਾ ਹੈ। ਜੇ ਮੈਲਾ ਕੱਪੜਾ ਪਾਣੀ ਸਾਬਣ ਨਾਲ ਧੋ ਕੇ ਪਹਿਨਣ ਯੋਗ ਹੋ ਸਕਦਾ ਹੈ, ਜੇ ਸਰੀਰ ਸਾਬਣ ਪਾਣੀ ਨਾਲ ਧੋ ਕੇ ਸਵਸਥ ਹੋ ਸਕਦਾ ਹੈ, ਤਾਂ ਸੁਣੋ ਭਾਈ, ਮੱਤ ਉੱਤੇ ਲੱਗੇ ਹੋਏ ਪਾਪ ਨਾਮ ਦੇ ਜਲ ਨਾਲ ਧੋਤੇ ਜਾਣਗੇ। ਮੱਤ ਨੂੰ ਕਰਕੇ ਜਪੋ ਸਤਨਾਮ ਸ੍ਰੀ waheguru. ਬਿਨਾਂ ਨਾਮ ਦੇ ਰੰਗ ਤੋਂ ਮੱਤ ਦੇ ਪਾਪ ਨਹੀਂ ਉਤਰਨਗੇ। ਉਹ ਤੀਰਥ ਤੇ ਨਹਾਤਿਆਂ ਨਹੀਂ ਉਤਰਨੇ, ਸਰੀਰ ਸ਼ੁੱਧ ਹੋ ਸਕਦਾ।